ਟ੍ਰੈਫਿਕ ਪੁਲਿਸ ਦੇ ਇੰਸਪੈਕਟਰ ਨੇ ਕਿਹਾ ਕਿ ਅੱਜ ਅਸੀਂ ਆਖਰੀ ਵਾਰ ਦੁਕਾਨਦਾਰਾਂ ਨੂੰ ਵਾਰਨਿੰਗ ਦੇਣ ਆਏ ਹਾਂ ਕਿ 144 ਧਾਰਾ ਲਾਗੂ ਕੀਤੀ ਗਈ ਹੈ ਤੇ ਦੁਕਾਨਦਾਰ ਆਪਣੇ ਨਜਾਇਜ਼ ਕਬਜ਼ੇ ਹਟਾ ਲੈਣ ਨਹੀਂ ਤੇ ਕੱਲ ਤੋਂ ਜ਼ਿਲ੍ਹਾ ਮੈਜਿਸਟਰੇਟ ਦੇ ਹੁਕਮਾ ਮੁਤਾਬਕ ਨਜਾਇਜ਼ ਕਬਜ਼ਾ ਕਰਨ ਵਾਲੇ ਦੁਕਾਨਦਾਰਾਂ ਤੇ ਕਰਾਂਗੇ ਐਫ ਆਰ ਦਰਜ ਹੋਣਾ ਕਿਹਾ ਕਿ ਬਟਾਲਾ ਦੀ ਟ੍ਰੈਫਿਕ ਨੂੰ ਹਰ ਹਾਲ ਵਿੱਚ ਸੁਚਾਰੂ ਤਰੀਕੇ ਨਾਲ ਚਲਾਉਣ ਲਈ ਇਹ ਕਦਮ ਚੁੱਕ ਰਹੇ ਹਾਂ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਇੰਸਪੈਕਟਰ ਵਿੰਦਰਪਾਲ ਸਿੰਘ ਜੀ ਮੈਂ ਚਾਰਦਾ ਦੀ ਟ੍ਰੈਫਿਕ ਸਟਾਫ ਬਟਾਲਾ ਦਾ ਨੌਸਮੈਂਟ ਕਰ ਰਿਹਾ ਮਸਲਾ ਕੀ ਹੈ ਮਸਲਾ ਇਦਾਂ ਹੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਆਪਾਂ ਬਟਾਲਾ ਦੇ ਕਿਸੇ ਵੀ ਮੁੱਖ ਸ਼ਹਿਰ ਚਲ ਜੀਏ ਤਾਂ ਦੁਕਾਨਦਾਰਾਂ ਵੱਲੋਂ ਬਹੁਤ ਜ਼ਿਆਦਾ ਐਨਪਰੋਚਮੈਂਟ ਕੀਤੀ ਗਈ ਹੈ ਤੁਸੀਂ ਦੇਖੋਗੇ ਇਹ ਦੁਕਾਨ 10 ਫੁੱਟ ਦੀ ਹੈ ਤੇ 15 15 20 ਫੁੱਟ ਬਾਹਰ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ ਕਈ ਦੁਕਾਨ ਦੇ ਬਾਹਰ ਦੁਕਾਨ ਤੋਂ ਇਲਾਵਾ ਰੀੜੀ ਲੱਗੀ ਹੈ ਉਹ ਹੋਰ ਜਿਹੜੀ ਆ ਉਹ ਸੜਕ ਨੂੰ ਕਵਰ ਕਰ ਜਾਂਦੀ ਹੈ ਲੋਕਾਂ ਨੂੰ ਪਾਰਕਿੰਗ ਦੀ ਵੀ ਸਮੱਸਿਆ ਲੋਕਾਂ ਨੂੰ ਕਈ ਵਾਰਾਂ 'ਚ ਮੂਵ ਕਰਨਾ ਹੀ ਔਖਾ ਹੈ। ਜ਼ਿਲ੍ਹਾ ਮੈਨਿਸਟਰਟ ਕੋਲ ਪਾਵਰਸ ਹੁੰਦੀਆਂ ਨੇ ਜੀ ਵੀ ਕਿਸੇ ਵੀ ਚੀਜ਼ ਦੀ ਮਨਾਹੀ ਕਰਨੀ ਹੋਵੇ। ਮੰਨ ਲਓ ਚਾਈਨਾ ਡੋਰ ਤੇ ਪਾਬੰਦੀ ਲਾਣੀ ਆ, ਪਟਾਕਿਆਂ ਤੇ ਪਾਬੰਦੀ ਲਾਣੀ ਆ। ਇਸੇ ਤਰੀਕ ਤਰੀਕੇ ਨਾਲ ਜ਼ਿਲ੍ਹਾ ਮੈਨਿਸਟਰ ਗੁਰਦਾਸਪੁਰ ਜੀ ਨੇ ਇਹਡੀ ਐਨਪਰੋਚਮੈਂਟ ਕੀਤੀ ਗਈ ਹੈ ਇਹਨਾਂ ਦੁਕਾਨਦਾਰਾਂ ਵੱਲੋਂ ਤੇ ਖਾਸ ਕਰਕੇ ਰੈਡੀ ਫੁੜੀ ਵਾਲੇ ਵੱਲੋਂ ਇਹਨਾਂ ਦੇ ਸਬੰਧ ਵਿੱਚ 144 CrPC ਤਹਿਤ ਆਰਡਰ ਜਾਰੀ ਕੀਤਾ ਗਿਆ ਕਿ ਇਹੜੇ ਕਬਜ਼ੇ ਹਟਾਏ ਜਾਣ ਅਤੇ ਜੇ ਕੋਈ ਕਾਪਰੀ ਮਰਜ਼ੀ ਦਾ ਕਬਜ਼ਾ ਨਹੀਂ ਹਟਾਉਂਦਾ ਨੇ ਉਸ ਤੇ ਕਾਰਵਾਈ ਕਰੋਨ ਦੇ ਅਨਸਾਰ ਕੀਤੀ ਜਾਵੇ ਜਿਹੜੀ ਕਾਰਵਾਈ ਆ 188 ਆਈਪੀਸੀ ਦੇ ਤਹਿਤ ਕੀਤੀ ਜਾਂਦੀ ਹੈ ਜੇ ਇਹ ਕਬਜ਼ਿਆਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਹਜ਼ਾਰਾਂ ਵਾਰ ਨੋਟਿਸ ਵੀ ਦਿੱਤੇ ਗਏ ਚਲਾਣ ਵੀ ਕੀਤੇ ਗਏ ਉਹਦਾ ਜਸੂ ਜੀ ਬਿਲਕੁਲ ਕਈ ਵਾਰ ਅਸੀਂ ਖੁਦ ਵੀ ਆ ਕੇ ਇਹਨਾਂ ਨੂੰ ਵਾਰਨਿੰਗ ਦਿੰਨੇ ਆ ਜੀ ਇਹ ਸਾਡੇ ਕੈਂਡ ਤੇ ਕਬਜ਼ੇ ਦੁਕਾਨ ਦੇ ਅੰਦਰ ਵੀ ਕਰ ਲੈਂਦੇ ਸਾਮਾਨ ਲੇਕਿਨ ਅਸੀਂ 15 ਮਿੰਟਾਂ ਦਾ ਫੇਰ ਘੇੜਾ ਮਾਰਦੇ ਸਾਮਾਨ ਫੇਰ ਬਾਹਰ ਹੁੰਦਾ ਤੇ ਬਾਜ਼ਾਰ ਵਾਲਿਆਂ ਨੂੰ ਅਸੀਂ ਆਪ ਵੀ ਬੜਾਈ ਰਿਕੁਐਸਟ ਕੀਤੀ ਹੈ ਕਿ ਆਪਣੇ ਲੈਵਲ ਤੇ ਕੋਈ ਕਮੇਟੀ ਬਣਾ ਕੇ ਦਾ ਹੱਲ ਕੀਤਾ ਜਾਵੇ ਲੇਕਿਨ ਦੁਕਾਨਦਾਰ ਜਿਹੜੇ ਇੱਕ ਦੂਜੇ ਦੇ ਬਲੇਮ ਲਾਉਂਦੇ ਆ ਸਾਨੂੰ ਸਹਿਯੋਗ ਬਿਲਕੁਲ ਨਹੀਂ ਦਿੰਦੇ ਹੁਣ ਇਹਨਾਂ ਨੂੰ ਲਾਸਟ ਵਾਰਨਿੰਗ ਆ ਜੀ ਅੱਜ ਨਹੀਂ ਤਾਂ ਕੱਲ ਤੋਂ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਕਰਾਂਗੇ